ਆਂਦੇ ਨਹੀਂ ਬਾਜੀ।
ਤੁਸੀਂ ਟਾਈਮ ਵੇਸਟ ਕਰੀ ਜਾ ਰਹੇ ਹੋ। ਅਸੀਂ ਰੋਕਿਆ ਜੀ ਕਿਉਂਕਿ ਅਸੀਂ ਇੱਥੋਂ ਖਾਣਾ ਭੇਜ ਰਹੇ ਹਾਂ।
ਪਾਰਟੀ ਬਾਜੀ ਦਾ ਤੁਸੀਂ
ਨਹੀਂ ਜੀ, ਤੁਸੀਂ ਕੌਣ ਹੋ?
ਏਦਾਂ ਧੱਕਾ ਨਾ ਕਰੋ ਬਿਲਕੁਲ।
ਮੈਨੂੰ ਇੱਥੇ ਕਿਉਂ ਬੋਲ ਰਹੇ ਹੋ ਮੈਨੂੰ?
ਮੈਂ ਹਲਕੇ ਦਾ ਐਮਐਲਏ ਮੰਤਰੀ ਆ।
ਮੇਰੇ ਨਾਲ ਐਸਾ ਗੱਲ ਕਰਨਾ?
ਤੁਸੀਂ ਗਲਤ ਕਰ ਰਹੇ ਹੋ, ਬਿਲਕੁਲ ਗਲਤ ਕਰ ਰਹੇ ਹੋ ਤੁਸੀਂ।
ਮੈਂ ਮੈਂ
ਤੁਸੀਂ ਬਿਲਕੁਲ ਗਲਤ ਕਰ ਰਹੇ ਹੋ। 4 ਦਿਨ ਹੋ ਗਏ ਲੈ ਕੇ ਜਾਓ, ਤੁਸੀਂ ਨਹੀਂ ਹੱਲਣਾ ਦੇਣਾ ਬਿਨਾਂ ਗੱਲਬਾਤ ਤੋਂ। ਅੱਜ ਤੁਸੀਂ ਆ ਕੇ ਲੱਗ ਰਹੇ ਹੋ ਗਲਤ ਕਰ ਰਹੇ ਹੋ। ਹਾਂ, ਲੱਗੇ ਹੋ, ਲੱਗੇ ਹੋ, ਤੁਸੀਂ ਧੱਕਾ ਕਰ ਰਹੇ ਹੋ। ਤੁਸੀਂ ਬੀਬਾ ਜੀ ਖੜੋ ਕਰ ਕਰ ਅੱਗੇ ਕਰ।
ਉੱਥੇ ਜਾਣਾ, ਹਰਿਆਣਾ ਜਾਣਾ।
ਕਰ ਕਰ ਅੱਗੇ ਕਰ। ਤੁਸੀਂ ਸਾਈਡ ਤੋਂ ਸਾਈਡ ਤੋਂ ਸਾਈਡ ਤੋਂ, ਚਲੋ ਚੱਲ।
ਅੱਜ ਆ ਕੇ 3 ਦਿਨਾਂ ਬਾਅਦ ਕੋਈ ਗੱਲ ਹੈ? 3 ਦਿਨਾਂ ਬਾਅਦ ਆ ਗਏ। ਬਈ ਪਰਾਂ ਹੋ ਜਾ, ਬਈ ਪਰਾਂ ਹੋ ਜਾ, ਪਰਾਂ ਹੋ ਜਾ, ਪਰਾਂ ਹੋ ਜਾ।
ਬੰਦ ਕਰ ਦੇ, ਬੰਦ ਬੰਦ ਕਰ ਦੇ।
ਬੀਬਾ ਜੀ,
ਬੀਬਾ ਜੀ, ਸੁਣ ਲਓ ਮੇਰੀ ਗੱਲ।
ਉਹ ਦੇਖੋ ਕਿਵੇਂ ਆ ਰਹੇ
ਤੁਸੀਂ ਗਲਤ ਕਰ ਰਹੇ ਹੋ।
ਕਿੱਥੇ ਖੜੇ ਤੁਸੀਂ? ਅਸੀਂ ਇੱਥੇ ਖੜੇ ਹਾਂ। ਅਸੀਂ ਸਾਰਿਆਂ ਨੂੰ ਫੋਨ ਮਾਰਿਆ ਕਿ ਸਾਨੂੰ ਫੋਨ ਭੇਜੇ।
ਕਿਹਨੂੰ ਫੋਨ ਕਰਿਆ?
ਡੀਸੀ ਨੂੰ, ਜੀਓਸੀ ਔਰ ਰਾਜਾ ਖਾਲਸਾ ਏਡ, ਕਿਹਨੂੰ ਨਹੀਂ ਮਾਰਿਆ ਮੈਂ ਫੋਨ?
ਥੱਲੇ ਹੋ ਜਾ, ਮੈਂ ਇੱਕ ਮਿੰਟ।
ਜਿਹੜੀਆਂ ਬੋਟਸ ਨੇ ਸਾਧਨਾ ਕਰੀ ਹਲੇ ਸਮਾਨ ਲੱਦ ਲੱਦ ਕੇ ਸਾਰਾ ਭੇਜਦਾ, ਤੁਸੀਂ ਉਹਨਾਂ ਕੇ ਲੱਗੇ ਕਰਨ ਕੋਈ ਫਾਇਦਾ ਕਿੰਨਾ ਇਹਨਾਂ ਦਾ?
ਮੈਡਮ, ਤੁਸੀਂ ਅੱਜ ਆਏ
ਬਿਨਾਂ ਕੰਮਾਂ ਤੋਂ ਧੱਕਾ ਕਰਦੇ ਹੋ, ਬਿਨਾਂ ਕੰਮਾਂ ਤੋਂ।
ਅਸੀਂ ਅੱਜ ਕਿੱਥੇ ਆਏ ਪਰਸੋਂ ਦੇ।
ਇੱਥੋਂ ਚੱਲਣੀ ਨਹੀਂ ਹੈ।
ਕੱਲ ਦੇਖਦੇ ਆ ਕੇ ਕੱਲ ਜਿਹੜਾ ਪਾਣੀ ਸਾਡੇ ਉੱਤੇ ਚੜ੍ਹਿਆ ਸਾਰਾ ਸਾਨੂੰ ਕੱਲ ਆਉਂਦੇ ਰਾਤ ਫੇਰ ਕੱਲ ਆਉਂਦੇ ਕੱਲ ਗੋਡੇ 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 ਕੱਲ ਆਉਣਾ ਸੀ, ਕੱਲ ਆਉਂਦੇ।
ਉਹ ਦੇਖੋ ਬੋਟਾਂ ਫਿਰਦੀਆਂ ਸਰ, ਉਹ ਦੇਖੋ ਕੀ ਆ, ਉਹ ਦੇਖੋ, ਉੱਧਰ ਦਿਖਾ ਬਈ, ਉੱਧਰ ਦਿਖਾ। ਹੁਣ ਹੁਣ ਕਰ ਉੱਧਰ, ਉੱਧਰ ਕਰ।
ਸਤਿ ਸ਼੍ਰੀ ਅਕਾਲ।
ਚਾਹ ਪਾਣੀ ਪੀ ਮੈਡਮ
ਹਾਂ। ਨਾ ਨਾ, ਅਜੇ ਚਾਹ ਪਾਣੀ ਦਾ ਟਾਈਮ ਨਹੀਂ ਹੈ। ਇਹ ਸਾਨੂੰ ਵੋਟਾਂ ਨਹੀਂ ਦੇ ਰਹੇ ਸੀ, ਲੜ ਰਹੇ ਸੀ ਸਾਡੇ ਨਾਲ।
ਹਮੇ ਕਿਸ਼ਤੀ ਮੰਗ ਰਹੇ ਤੇ।
ਮੈਂ ਕਿਹਾ ਪੈਦਲ ਆ ਰਹੇ ਨੇ, ਦੇਖੋ, ਮੈਂ ਕਿਹਾ ਕੋਈ ਨਹੀਂ ਬੰਦਾ ਹੁਣ ਤੱਕ ਕੋਈ ਜੀ। ਇਧਰ ਹੀ ਆ ਜਾਓ, और ਆ ਰਿਹਾ ਸਮਾਨ, ਇਧਰ ਹੀ ਆ ਜਾਓ।
ਹਾਂ, ਛੋਟਾ।
ਆ ਗਈ ਬੋਟ।
ਬਾਪੂ ਜੀ ਕਿੱਥੇ ਹੈ?
ਉਹ ਪਿੱਛੇ ਆ ਜੀ, ਉਹ ਬੈਠੇ।
ਉਧਰ ਜਾਏਂਗੇ ਨਾ ਗਾਉਂ ਖੁੱਲੇਗਾ। ਉਹ ਆ ਜਾ ਯਾਰ, ਹੁਣ ਜੋ ਭਿੱਜ ਗਿਆ ਭਿੱਜ ਗਿਆ।
ਬਾਈ, ਉਹ ਨਾ ਧੱਕਾ ਕਰਨ ਲੱਗੇ, ਸਮਝੇ ਨਹੀਂ ਗੱਲ।
ਨਾ। ਇਹ ਧੱਕਾ ਜੋ ਠੀਕ ਨਹੀਂ ਹੈ।
ਉਹ ਨਜਾਇਜ਼ ਧੱਕਾ ਕਰ ਰਹੇ ਸੀ।
ਜਿੱਦ ਦੀ ਗੱਲ ਨਹੀਂ ਹੈ।
ਉਹ ਪੁੱਠਾ ਨਾ ਮੁਰਗੀ।
ਕੀ ਕਹਿੰਦਾ?
ਕੋਈ ਵੀ ਸਮੇਂ ਸਮੇਂ ਦੀ ਗੱਲ ਆ, ਸਾਰਾ ਕੁਝ ਆਂਦਾ ਜਾਂਦਾ ਰਹਾ, ਕੋਈ ਗੱਲ ਨਹੀਂ।
ਅੱਛਾ,
ਜੋ ਤਾਂ ਕਦੇ ਦਾਦੇ ਕੀਆਂ ਕਦੇ ਪੋਤੇ ਕੀਆਂ, ਉਹਦਾ ਚੱਲਦਾ ਰਹਾ। ਜੋ ਤਾਂ ਮਨੇ ਹੰਡਾ ਹੰਡਾ ਛੱਡਤੀਆਂ ਚੀਜ਼ਾਂ।
ਹਾਸਾ ਆਉਂਦਾ ਹੈ।
ਪਹਿਲੀ ਵਾਰੀ ਮੈਡਮ ਜੀ ਮਤਲਬ ਤੁਸੀਂ ਆਏ ਜੀ, ਹੋਰ ਪਾਸੇ ਕੋਈ ਨਹੀਂ ਹੁਣ ਤੱਕ ਆਇਆ ਜੀ ਇੱਥੇ ਆਪਣੇ।
ਆ ਮੈਂ ਸਾਨੂੰ ਦੇਖ ਕੇ
ਕੋਈ ਲੇਡੀਜ਼ ਕੋਈ ਕੁਛ ਨਹੀਂ ਆਇਆ ਜੀ ਹੁਣ ਤੱਕ, ਕੋਈ ਨਹੀਂ ਆਇਆ ਜੀ ਉਰੇ।
ਨਾਲੇ ਅਮਰੀਕ ਮਾਨੂੰ ਨੇ ਚੀਜ਼ਾਂ ਖਾਨਦਾਨੀ ਗੁਰੂਆਂ ਨੇ
ਇਹ ਵੀ ਸਾਡੇ ਕਰਕੇ ਆ ਗਏ ਜੀ, ਅਸੀਂ ਉੱਤਰ ਆਏ ਸੀ।
ਪਾਣੀ 'ਚ ਤਾਂ ਪਹਿਲੀ ਵਾਰੀ ਦੇਖ ਰਹੇ ਅਸੀਂ, ਕੋਈ ਨਹੀਂ ਵੈਸੇ ਉਰੇ ਉਤਰਿਆ ਜੀ ਪਾਣੀ 'ਚ ਤਾਂ।
ਵੋਟਾਂ ਨਾਲ ਨਹੀਂ ਮਿਲੀਆਂ।
ਨਹੀਂ, ਉੱਥੇ ਰੁਕੇ ਨਹੀਂ ਕਿਉਂਕਿ ਅਸੀਂ ਰੋਕਤਾ ਇਹਨਾਂ ਨੂੰ, ਟਰੈਕਟਰ ਨੂੰ।
ਅੱਛਾ ਜੀ, ਅੱਛਾ ਜੀ।
ਅਸੀਂ ਕਿਹਾ ਟਰੈਕਟਰ, ਮੈਂ ਕਿਹਾ ਵੋਟਾਂ ਕੱਢੋ। ਇੱਥੇ ਖਾਣਾ ਵੀ ਨਹੀਂ ਪਹੁੰਚਿਆ, ਕੁਝ ਵੀ ਨਹੀਂ ਪਹੁੰਚਿਆ।
ਆਈ ਨਹੀਂ ਮੈਡਮ ਜੀ, ਅੱਜ ਹੀ ਆਏ ਨੇ, ਕੋਈ ਵੀ ਨਹੀਂ ਆਇਆ ਮੈਡਮ ਉਰੇ।
ਪੁੱਛ ਲਓ
ਕੋਈ ਨਹੀਂ ਆਇਆ।
ਤੁਹਾਡੇ ਕਰਕੇ ਬੀਬਾ ਜੀ ਇੱਥੇ ਪਹੁੰਚ ਗਏ, ਤੁਹਾਡੇ ਕਰਕੇ ਕਿਸ਼ਤੀ ਆ ਗਈ।
ਕੱਲ ਨਾ ਮੈਡਮ ਜੀ ਇੱਥੇ ਨਾ ਬੰਦਾ ਡੁੱਬ ਗਿਆ ਜੀ ਇੱਥੇ। ਉਰੇ ਤਿੰਨ ਸੀ, ਇੱਥੇ ਬੰਦਾ ਡੁੱਬਿਆ, ਅਸੀਂ ਕਿਸ਼ਤੀ ਵਾਲਿਆਂ ਨੂੰ ਜ਼ੋਰ ਲਾ ਲਿਆ ਸੀ, ਇਹਨਾਂ ਨੂੰ ਕੋਈ ਨਹੀਂ ਇੱਥੇ ਆਇਆ ਜੀ।
ਹਾਂ ਹਾਂ,
ਆ ਇੱਥੇ ਡੈੱਡ ਬੋਡੀ ਕਦੇ ਮਿਲੀ ਹੈ ਨਾ ਮਿਲੀ, ਇੱਥੇ ਕੁਝ ਨਹੀਂ ਪਤਾ ਲੱਗਿਆ ਕੱਲ ਹਜੇ ਮਿਲੀ ਨਹੀਂ ਕੋਈ ਡੈੱਡ ਬੋਡੀ ਮੁੰਡੇ ਦੀ ਉੱਥੇ।
ਮਿਲੀ ਨਹੀਂ,
ਬਾਬਾ ਜੀ ਕਿੱਥੇ ਬੈਠੇ ਨੇ?
ਉਹਦੇ ਪਿੱਛੇ ਹੀ ਲੜੇ ਆ ਅਸੀਂ, ਉਹਦੇ ਪਿੱਛੇ ਲੜਾਈ ਪਈ ਹੈ ਸਾਡੀ ਮੰਤਰੀ ਨਾਲ।
ਬਾਬਾ ਜੀ ਤਾਂ ਉਹਦੇ ਵਿੱਚ ਬੈਠੇ
ਕਿਸ਼ਤੀਆਂ ਲੈ ਕੇ ਉੱਧਰ ਫਿਰੀ ਗਏ, ਇੱਧਰ ਨਹੀਂ ਪਤੰਦਰ ਆਏ ਹੈਗੇ।
ਹਾਂ, ਬਸ ਜੋ ਹੀ ਚੱਕਰ।
ਨਹੀਂ ਤਾਂ ਬਾਬਾ ਜੀ ਕਿੱਥੇ ਬਚਾਰੇ?
ਬਾਬਾ ਜੀ ਤਾਂ ਉੱਥੇ ਰੁਕ ਗਏ ਸੀ ਜੀ।
ਨਹੀਂ ਨਹੀਂ, ਉਹ ਟਰੈਕਟਰ ਇੱਥੇ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.